ਕਾਰਜ ਦੇ ਲਈ ਉਰੇ ਵੱਡੀ ਗਿਣਤੀ ਦੇ ਵਿੱਚ ਇਕੱਤਰਿਤ ਹੋਏ ਹੋ। ਤਹਿ ਦਿਲ ਦੀ ਗਹਿਰਾਈਆਂ ਤੋਂ ਜੀ ਆਇਆਂ ਨੂੰ, ਧੰਨਵਾਦ। ਮੇਰੇ ਨਾਲ ਅੱਜ ਸਾਡੇ ਕੈਬਨਿਟ ਦੇ ਮੇਰੇ ਸਾਥੀ ਵੱਡੇ ਵੀਰ ਈਟੀਓ ਹਰਭਜਨ ਸਿੰਘ ਜੀ ਮੇਰੇ ਨਾਲ ਮੌਜੂਦ ਬੈਠੇ ਨੇ। ਸਾਡੇ ਟੂਰਿਜ਼ਮ ਐਂਡ ਕਲਚਰ ਡਿਪਾਰਟਮੈਂਟ ਦੇ ਐਡਵਾਈਜ਼ਰ ਦੀਪਕ ਬਾਲੀ ਜੀ ਮੇਰੇ ਨਾਲ ਮੌਜੂਦ ਬੈਠੇ ਨੇ। ਸਾਡੇ ਰਾਜਪੁਰਾ ਤੋਂ ਐਮਐਲਏ ਭੈਣ ਜੀ ਨੀਨਾ ਮਿੱਤਲ ਜੀ ਨਾਲ ਬੈਠੇ ਨੇ। ਸਾਡੇ ਸਮਾਣਾ ਤੋਂ ਐਮਐਲਏ ਸਾਡੇ ਵੱਡੇ ਵੀਰ ਚੇਤਨ ਸਿੰਘ ਜੀ ਜੌੜੇ ਮਾਜਰਾ ਨਾਲ ਬੈਠੇ ਨੇ। ਸਾਡੇ ਮੇਅਰ ਉਰੋਂ ਆਪਣੇ ਪਟਿਆਲਾ ਤੋਂ ਕੁੰਦਨ ਗੋਗੀਆ ਜੀ ਬੈਠੇ ਨੇ। ਸਾਰੇ ਮਿਊਨਿਸਪਲ ਕਾਉਂਸਲਰ ਸਾਹਿਬ ਪਹੁੰਚੇ ਨੇ। ਸਾਡੇ ਸਾਰੀ ਜਿੰਨੀ ਟੀਮ ਹੈ, ਸਾਡੇ ਐਮਐਲਏ ਘਨੌਰ ਤੋਂ ਗੁਰਲਾਲ ਸਿੰਘ ਜੀ ਬੈਠੇ ਨੇ। ਸਾਡੇ ਸਾਰੇ ਜਿੰਨੇ ਅੱਜ ਸਤਿਕਾਰਯੋਗ ਸਾਥੀ ਆਏ ਆ, ਮੈਂ ਸਾਰਿਆਂ ਦਾ ਅੱਜ ਦੀ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਸਾਂਝੇ ਤੌਰ ਤੇ ਹਾਜ਼ਰੀ ਲਗਵਾਉਣਾ। ਅੱਜ ਦੀ ਇਹ ਜਿਹੜੀ ਪ੍ਰੈਸ ਕਾਨਫਰੰਸ ਹੈ, ਬੜੇ ਇੱਕ ਜਿਹਨੂੰ ਕਹਿ ਲਓ ਪਵਿੱਤਰ ਕਾਰਜ ਦੇ ਲਈ ਆਪਾਂ ਉਰੇ ਇਕੱਠੇ ਹੋਏ ਆ ਕਿ ਜਿਵੇਂ ਤੁਸੀਂ ਜਾਣਦੇ ਹੋ ਕਿ ਪੰਜਾਬ ਸਰਕਾਰ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ, ਉਹਨਾਂ ਦੀ ਸਮੁੱਚੀ ਕੈਬਨਿਟ ਤੇ ਟੀਮ ਰਲ ਮਿਲ ਕੇ ਜੋ ਸਾਡੇ ਭਾਗਾਂ ਵਾਲਾ ਦਿਨ, ਜੇ ਮੈਂ ਕਹੂੰਗਾ, ਜੋ ਸਾਨੂੰ ਸਾਡੀ ਕਿਸਮਤ ਦੇ ਵਿੱਚ ਆਇਆ ਕਿ ਗੁਰੂ ਮਹਾਰਾਜ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ, ਜਿਨ੍ਹਾਂ ਨੂੰ ਹਿੰਦ ਦੀ ਚਾਦਰ ਕਿਹਾ ਜਾਂਦਾ ਹੈ, ਮਹਾਰਾਜ ਦਾ ਜੋ 350 ਸਾਲ ਦਾ ਜੋ ਸ਼ਹਾਦਤ ਦਾ ਦਿਹਾੜਾ ਹੈ, ਉਹ ਨਵੰਬਰ ਮਹੀਨੇ ਦੇ ਵਿੱਚ ਆ ਰਿਹਾ। ਸੋ ਪੰਜਾਬ ਸਰਕਾਰ ਜੋ ਹੈ, ਪੰਜਾਬ ਸਰਕਾਰ ਇਸ ਸ਼ਹੀਦੀ ਦਿਹਾੜੇ ਨੂੰ ਸਮਾਗਮ ਦੇ ਰੂਪ ਦੇ ਵਿੱਚ 19 ਨਵੰਬਰ ਤੋਂ ਲੈ ਕੇ 25 ਨਵੰਬਰ ਤੱਕ ਮਨਾਉਣ ਜਾ ਰਹੀ ਹੈ। ਇਸ ਸਮਾਗਮ ਦੇ ਦੌਰਾਨ ਅਸੀਂ ਇਸ ਵੱਡੇ ਪੱਧਰ ਦੇ ਉੱਤੇ ਤਕਰੀਬਨ ਤਕਰੀਬਨ 150 ਉਹ ਜਗ੍ਹਾਵਾਂ ਜਿਨ੍ਹਾਂ ਦੇ ਉੱਤੇ ਮਹਾਰਾਜ ਦੀ ਕਿਰਪਾ ਹੋਈ ਹੈ, ਮਹਾਰਾਜ ਨੇ ਕਦਮਬੋਸੀ ਕੀਤੀ ਹੈ, ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ, 150 ਜਗ੍ਹਾ ਦੇ ਉੱਤੇ ਪੂਰੇ ਪੰਜਾਬ ਦੇ ਅੰਦਰ ਸਟੇਟ ਪੱਧਰ ਦੇ ਲੈਵਲ ਦੇ ਅਸੀਂ ਜਾਣੀ ਕਿ ਉੱਥੇ ਪ੍ਰੋਗਰਾਮ ਕਰਵਾਵਾਂਗੇ, ਕੀਰਤਨ ਦਰਬਾਰ ਹੋਣਗੇ, ਕਥਾ ਵਾਚਕ ਕਥਾਵਾਂ ਕਰਨਗੇ, ਮਹਾਰਾਜ ਦੇ ਜੀਵਨ ਦੇ ਬਾਰੇ ਚ ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ ਸਾਰਿਆਂ ਨੂੰ ਜਾਣੂ ਕਰਵਾਉਣਗੇ। ਔਰ ਇਸ ਦੇ ਨਾਲ ਨਾਲ ਚਾਰ ਯਾਤਰਾਵਾਂ ਨਗਰ ਕੀਰਤਨ ਦੇ ਰੂਪ ਚ ਕੱਢੀਆਂ ਜਾ ਰਹੀਆਂ। ਪਹਿਲੀ ਯਾਤਰਾ ਜਿਹੜੀ ਆ, ਉਹ 19 ਤਰੀਕ ਨੂੰ ਨਿਕਲੂਗੀ, 19 ਨਵੰਬਰ ਨੂੰ ਸ਼੍ਰੀਨਗਰ ਤੋਂ। ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਖੁਦ ਸ਼੍ਰੀਨਗਰ ਜਾ ਕੇ ਉਸ ਯਾਤਰਾ ਦਾ ਉੱਥੋਂ ਆਰੰਭ ਕਰਵਾਉਣਗੇ। ਕਸ਼ਮੀਰੀ ਪੰਡਤ ਸਾਹਿਬਾਨ ਸਾਰੇ ਜਣੇ ਉਸ ਯਾਤਰਾ ਦੇ ਵਿੱਚ ਆਪ ਹਿੱਸਾ ਲੈ ਕੇ, ਔਰ ਇਹ ਯਾਤਰਾ 19 ਤਰੀਕ ਤੋਂ ਚੱਲੂਗੀ ਸ਼੍ਰੀਨਗਰ ਤੋਂ। ਜਿਹੜੀਆਂ ਦੂਸਰੀ, ਮਤਲਬ 20 ਤਰੀਕ ਨੂੰ ਜਿਹੜੀਆਂ ਤਿੰਨ ਯਾਤਰਾਵਾਂ ਹੋਰ ਪੰਜਾਬ ਦੇ ਵੱਖ-ਵੱਖ ਹਿੱਸਿਆਂ ਚੋਂ, ਮਾਝੇ ਤੋਂ, ਮਾਲਵੇ ਤੋਂ, ਦੁਆਬੇ ਰੀਜਨ ਤੋਂ ਤਿੰਨ ਯਾਤਰਾਵਾਂ 19 ਤਰੀਕ ਨੂੰ ਚੱਲਣਗੀਆਂ। ਇਹ ਚਾਰੇ ਯਾਤਰਾਵਾਂ ਫਿਰ 22 ਤਰੀਕ ਨੂੰ ਸ਼੍ਰੀ ਅਨੰਦਪੁਰ ਸਾਹਿਬ ਦੀ ਪਾਵਨ ਤੇ ਪਵਿੱਤਰ ਧਰਤੀ ਤੇ ਜਾ ਕੇ ਸੰਪੰਨ ਹੋਣਗੀਆਂ। ਫਿਰ ਉਸ ਤੋਂ ਬਾਅਦ ਚੋਂ ਅਗਲੇ ਦਿਨ 23 ਤਰੀਕ ਨੂੰ, 24 ਤਰੀਕ ਨੂੰ ਤੇ 25 ਤਰੀਕ ਨੂੰ 3 ਦਿਨ ਦੇ ਵੱਡੇ ਸਮਾਗਮ ਨੇ ਜਿਹੜੇ ਸ਼੍ਰੀ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ ਹੋਣਗੇ ਸਟੇਟ ਪੱਧਰ ਦੇ। ਉਹਦੇ 'ਚ ਵੀ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ, ਉਹਨਾਂ ਦੀ ਸਮੁੱਚੀ ਟੀਮ ਉੱਥੇ ਸ਼ਿਰਕਤ ਕਰੂਗੀ। ਔਰ ਇਸ ਦੇ ਚੱਲਦੇ ਜੋ ਡਿਊਟੀ ਸਾਨੂੰ ਮੁੱਖ ਮੰਤਰੀ ਸਾਹਿਬ ਵੱਲੋਂ ਲਗਾਈ ਗਈ ਸੀ, ਅਸੀਂ ਉਹਨੂੰ ਨਿਭਾਉਂਦੇ ਹੋਏ ਸੇਵਾਦਾਰ ਬਣ ਕੇ ਸਾਡੇ ਉਰੇ ਇਸ ਸਮੇਂ ਅਸੀਂ ਜਿੰਨਾ ਪ੍ਰਸ਼ਾਸਨ ਬੈਠਾ, ਚਾਹੇ ਸਾਡੇ ਕੋਈ ਉਰੇ ਮੰਤਰੀ ਦੇ ਰੂਪ 'ਚ ਨਹੀਂ, ਕੋਈ ਉਰੇ ਐਮਐਲਏ ਦੇ ਰੂਪ 'ਚ ਨਹੀਂ, ਕੋਈ ਆਫੀਸਰ ਦੇ ਰੂਪ 'ਚ ਨਹੀਂ, ਅਸੀਂ ਸਾਰੇ ਗੁਰੂ ਮਹਾਰਾਜ ਦੇ ਸੇਵਾਦਾਰ ਬਣ ਕੇ, ਤਾਬੇਦਾਰ ਬਣ ਕੇ ਅੱਜ ਅਸੀਂ ਸਾਰੇ ਜਣੇ ਉਪਰਾਲਾ ਕਰਨ ਲੱਗੇ ਹੋਏ ਹਾਂ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਅੱਜ ਜਿਹੜੀ ਸਾਡੀ ਇਹ ਮੀਟਿੰਗ ਹੋਈ ਹੈ ਜ਼ਿਲ੍ਹਾ ਪੱਧਰ ਦੀ ਪਟਿਆਲੇ ਵਿਖੇ, ਜਿੱਥੇ ਤੁਸੀਂ ਕਵਰੇਜ ਕਰਨ ਲਈ ਪਹੁੰਚੇ ਹੋ, ਇਹ ਸਾਡੀ ਚੌਥੀ ਮੀਟਿੰਗ ਹੈ। ਅਸੀਂ ਪਹਿਲੀ ਮੀਟਿੰਗ ਸ਼੍ਰੀ ਅਨੰਦਪੁਰ ਸਾਹਿਬ ਕੀਤੀ ਸੀਗੀ, ਉਸ ਤੋਂ ਬਾਅਦ ਚੋਂ ਦੂਜੀ ਮੀਟਿੰਗ ਅਸੀਂ ਸ਼੍ਰੀ ਅੰਮ੍ਰਿਤਸਰ ਸਾਹਿਬ ਕੀਤੀ ਸੀ, ਤੀਜੀ ਮੀਟਿੰਗ ਅਸੀਂ ਸ਼੍ਰੀ ਬਾਬਾ ਬਕਾਲਾ ਸਾਹਿਬ ਵਿਖੇ ਕੀਤੀ ਸੀ। ਇਹ ਚੌਥੀ ਮੀਟਿੰਗ ਹੈ ਜਿਹੜੀ ਪਟਿਆਲੇ ਵਿਖੇ ਕੀਤੀ ਜਾ ਰਹੀ ਹੈ। ਅੱਜ ਪਟਿਆਲੇ ਦੇ ਡਿਪਟੀ ਕਮਿਸ਼ਨਰ, ਐਸਐਸਪੀ ਤੇ ਸਾਰੇ ਜਿੰਨਾ ਵੀ ਟੋਟਲ ਪੰਜਾਬ ਸਰਕਾਰ ਦੇ ਜਿੰਨੇ ਡਿਪਾਰਟਮੈਂਟ ਦੇ ਜ਼ਿਲ੍ਹਾ ਪੱਧਰ ਦੇ ਸਾਰੇ ਅਫਸਰ ਉਰੇ ਸੱਦੇ ਗਏ ਸੀ ਔਰ ਉਹਨਾਂ ਦੇ ਨਾਲ ਉਚੇਚੇ ਤੌਰ ਤੇ ਪੂਰੀ ਇੱਕ ਬਰੀਕੀ 'ਚ ਲੈ ਕੇ ਸਾਰੀ ਜਾਣਕਾਰੀ ਉਹਨਾਂ ਨੂੰ ਦਿੱਤੀ ਗਈ ਹੈ ਔਰ ਇਸ ਚੀਜ਼ ਨੂੰ ਇਨਸ਼ੋਰ ਕੀਤਾ ਗਿਆ ਹੈ। ਬਠਿੰਡੇ ਤੋਂ ਚੱਲਦੀ ਹੋਈ ਪਟਿਆਲੇ ਆ ਕੇ ਜਦੋਂ ਯਾਤਰਾ ਨੇ 20 ਤਰੀਕ ਵਾਲੇ ਦਿਨ ਸ਼ਾਮ ਨੂੰ ਉਰੇ ਪਟਿਆਲੇ ਵਿਖੇ ਆ ਕੇ ਵਿਸ਼ਰਾਮ ਕਰਨਾ ਹੈ, ਤਾਂ ਉਸ ਦਿਨ ਪਟਿਆਲੇ ਦੀ ਧਰਤੀ ਦੇ ਉੱਤੇ ਇਸ ਰੂਟ ਦੇ ਦੌਰਾਨ ਹਰ ਤਰ੍ਹਾਂ ਦੀ ਫੈਸਿਲਿਟੀ ਸੰਗਤ ਨੂੰ, ਕਿਉਂਕਿ ਸੰਗਤ ਹਜ਼ਾਰਾਂ 'ਚ ਨਹੀਂ ਲੱਖਾਂ 'ਚ ਹੋਊਗੀ ਔਰ ਗੱਡੀਆਂ ਕਾਰਾਂ ਵੀ ਕੋਈ 10, 20, 50 ਨਹੀਂ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਗੱਡੀਆਂ ਕਾਰਾਂ ਹੋਣਗੀਆਂ। ਸੋ ਸੰਗਤ ਨੂੰ ਬਠਿੰਡੇ ਤੋਂ ਚੱਲ ਕੇ ਪਟਿਆਲੇ ਤੱਕ ਆਉਂਦੇ ਹੋਏ, ਪਟਿਆਲੇ ਤੋਂ ਅੱਗੇ ਤੱਕ ਜਾਂਦੇ ਹੋਏ ਕਿਸੇ ਵੀ ਕਿਸਮ ਦੀ ਕੋਈ ਦਿੱਕਤ ਸਮੱਸਿਆ ਨਾ ਆਵੇ, ਚਾਹੇ ਕੋਈ ਮੈਡੀਕਲ ਫੈਸਿਲਿਟੀ ਹੈ, ਮੈਡੀਕਲ ਫੈਸਿਲਿਟੀ ਦਾ ਇੰਤਜ਼ਾਮ ਕਰਨਾ, ਰਸਤੇ ਦੇ ਵਿੱਚ ਪ੍ਰੋਪਰ ਬਜ਼ੁਰਗਾਂ ਦੇ ਲਈ ਹਾਲਟ ਪਲੇਸਿਸ ਬਣਾਉਣੀਆਂ, ਗੱਡੀਆਂ ਸੈਪਰੇਟ ਲੈ ਕੇ ਚੱਲਣੀਆਂ, ਜੇ ਕੋਈ ਸੰਗਤ ਮਤਲਬ ਕਿ ਗੱਡੀਆਂ ਦੇ ਵਿੱਚ ਬੈਠ ਕੇ ਅੱਗੇ ਚੱਲਣਾ ਚਾਹੁੰਦੀ ਆ, ਉਹਨਾਂ ਨੂੰ ਉਹੀ ਜਿਹੀ ਫੈਸਿਲਿਟੀ ਦੇਣੀ, ਉਰੇ ਰਾਤ ਨੂੰ ਸੰਗਤ ਦੇ ਹਜ਼ਾਰਾਂ ਹੀ ਸੰਗਤ ਦੇ ਰਹਿਣ ਦਾ ਵਿਵਸਥਾ ਕਰਨੀ, ਪ੍ਰਬੰਧ ਕਰਨਾ, ਪੀਣ ਵਾਲੇ ਪਾਣੀ ਦਾ ਪ੍ਰਬੰਧ ਕਰਨਾ, ਪ੍ਰੋਪਰ ਲਾਈਟਨਿੰਗ ਕਰਨੀ, ਕਿਉਂਕਿ ਨਵੰਬਰ ਦਾ ਮਹੀਨਾ ਆਊਗਾ, ਨਵੰਬਰ ਦੇ ਮਹੀਨੇ 'ਚ ਸ਼ਾਮ ਵੀ ਛੇਤੀ ਆ ਜਾਂਦੀ ਹੈ, ਦਿਨ ਢਲ ਜਾਂਦੇ ਨੇ ਛੇਤੀ, ਮੌਸਮ ਬਹੁਤ ਅੱਛਾ ਹੋਊਗਾ, ਚੰਗਾ ਹੋਊਗਾ, ਤਾਂ ਸੰਗਤ ਵੱਧ ਚੜ੍ਹ ਕੇ ਹਿੱਸਾ ਵੀ ਲਊਗੀ। ਉਸ ਦੌਰਾਨ ਉਰੇ ਸਫਾਈ ਦਾ ਪ੍ਰਬੰਧ ਕਰਨਾ, ਰਸਤੇ ਦੇ ਵਿੱਚ ਕੋਈ ਇਨਕਰੋਚਮੈਂਟ ਇਹੀ ਜਿਹੀ ਨਾ ਹੋਵੇ ਜਿਹਦੇ ਕਰਕੇ ਸੰਗਤ ਨੂੰ ਜਾਂ ਕਿਸੇ ਨੂੰ ਦਿੱਕਤ ਆਵੇ, ਉਹਨਾਂ ਦਾ ਠੀਕ ਤਰੀਕੇ ਨਾਲ ਮੈਨੇਜ ਕਰਨਾ, ਪਾਣੀ ਦੀ ਵਿਵਸਥਾ ਜਿਵੇਂ ਮੈਂ ਦੱਸ ਚੁੱਕਿਆ, ਉਸ ਤਰ੍ਹਾਂ ਦੀ ਬਿਜਲੀ ਦੀਆਂ ਜਿਹੜੀਆਂ ਤਾਰਾਂ ਨੇ, ਕੋਈ ਤਾਰਾਂ ਨੀਵੀਆਂ ਤਾਰਾਂ ਨੇ, ਉਹਨਾਂ ਨੂੰ ਉੱਚਾ ਚੁਕਾਉਣਾ, ਕਿਤੇ ਕੋਈ ਪਾਵਰ ਦੀ ਸਮੱਸਿਆ, ਕਿਹੜੀਆਂ ਸੜਕਾਂ ਨੇ ਜਿਹੜੀਆਂ ਇਸ ਰੂਟ ਦੇ ਦੌਰਾਨ ਜਿਹੜੀਆਂ ਸੜਕਾਂ ਹੋਣਗੀਆਂ, ਜੇ ਕੋਈ ਸੜਕਾਂ ਦੇ ਵਿੱਚ ਕੋਈ ਟੋਏ ਟਿੱਬੇ ਨੇ ਉਹਨਾਂ ਨੂੰ ਠੀਕ ਕਰਵਾਉਣਾ, ਇਹ ਸਾਰੀਆਂ ਚੀਜ਼ਾਂ ਦਾ ਵਿਸ਼ੇਸ਼ ਤੌਰ ਤੇ ਕੱਲੀ ਕੱਲੀ ਚੀਜ਼ ਦਾ ਵਿਸ਼ੇਸ਼ ਤੌਰ ਤੇ ਧਿਆਨ ਰੱਖਿਆ ਗਿਆ। ਔਰ ਉਸ ਤੋਂ ਵੀ ਵੱਡੀ ਗੱਲ, ਰੂਟ ਤੇ ਤਾਂ ਜਿਹੜੇ ਚਰਨ ਛੋਹ ਪ੍ਰਾਪਤ ਸਥਾਨ ਆਣਗੇ ਉਹ ਤਾਂ ਆਣਗੇ ਹੀ ਆਣਗੇ, ਜਿਹੜੇ ਸਾਈਡਾਂ ਤੇ ਵੀ ਕੋਈ 10 ਕਿਲੋਮੀਟਰ ਇੱਧਰ ਜਾਂ 20 ਕਿਲੋਮੀਟਰ ਇੱਧਰ ਕੋਈ ਐਸੇ ਸਥਾਨ ਨੇ ਜਿਹੜੇ ਉੱਥੇ ਵੀ ਸਮਾਗਮ ਹੋਣੇ ਨੇ, ਉਹਨਾਂ ਸਮਾਗਮਾਂ ਦੇ ਵਿੱਚ ਵੀ ਪ੍ਰੋਪਰ ਲਾਈਟਨਿੰਗ ਦੀ ਵਿਵਸਥਾ, ਉੱਥੇ ਮਤਲਬ ਕਿ ਟ੍ਰੈਫਿਕ ਦੀ ਸਮੱਸਿਆ, ਜਿਹੜੀ ਸਮੱਸਿਆ ਨਾ ਆਵੇ, ਉੱਥੇ ਵਿਵਸਥਾ ਕਰਵਾਉਣੀ, ਉੱਥੇ ਸਿਕਿਉਰਿਟੀ ਦੀ ਵਿਵਸਥਾ ਕਰਾਣੀ ਤੇ ਇਹ ਸਾਰੀਆਂ ਚੀਜ਼ਾਂ ਦਾ ਜਾਣੀ ਕਿ ਧਿਆਨ ਰੱਖਣਾ। ਇਹ ਬੜੀ ਸਭ ਤੋਂ ਇਸ ਤੋਂ ਵੀ ਵੱਡੀ ਗੱਲ ਹੈ ਕਿ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਡੇਲੀ ਇੱਕ ਮਤਲਬ ਕਿ ਇਹਦੀ ਜਿਹੜੀ ਰਿਪੋਰਟ ਹੈ ਉਹ ਹੈ ਜਿਹੜੀ ਉਹ ਲੈ ਰਹੇ ਨੇ, ਤਾਂ ਜੋ ਇਹ ਜਿਹੜੇ ਸਮਾਗਮ ਜਿਹੜੇ ਐਡੇ ਵੱਡੇ ਲੈਵਲ ਤੇ ਮਨਾਏ ਜਾ ਰਹੇ ਨੇ, ਇਹ ਬੜੇ ਵਧੀਆ ਤਰੀਕੇ ਨਾਲ ਸ਼ਰਧਾ ਭਾਵਨਾ ਦੇ ਨਾਲ ਗੁਰੂ ਮਹਾਰਾਜ ਨੂੰ ਸੱਚੀ ਮਤਲਬ ਆਪਣੀ ਸ਼ਰਧਾ ਭੇਟ ਕਰਦੇ ਹੋਏ ਬਹੁਤ ਵਧੀਆ ਤਰੀਕੇ ਨਾਲ ਮਨਾਏ।
ਸਰ, ਐਸਜੀਪੀਸੀ ਨਾਲ ਤਾਲਮੇਲ
ਹਾਂਜੀ, ਦੇਖੋ, ਸਾਡੇ ਬਾਹਾਂ ਸਾਰਿਆਂ ਦੇ ਲਈ ਖੁੱਲੀਆਂ ਨੇ। ਐਸਜੀਪੀਸੀ ਦੇ ਅਸੀਂ ਹਰੇਕ ਕੰਮ ਦੇ ਵਿੱਚ ਅਸੀਂ ਉਹਨਾਂ ਦੇ ਮਦਦ ਕਰਨ ਨੂੰ ਤਿਆਰ ਹੈ ਔਰ ਐਸਜੀਪੀਸੀ ਇਸ ਕੰਮ ਦੇ ਵਿੱਚ ਸਾਡੀ ਮਦਦ ਕਰੇ।
ਕੋਈ ਮੀਟਿੰਗ ਕਰੀ ਹੈ ਜੀ ਉਹਨਾਂ ਨਾਲ ਕੋਈ?
ਹਾਂਜੀ, ਅਸੀਂ ਸੁਨੇਹੇ ਹੈ ਜਿਹੜੇ ਪ੍ਰੋਪਰ ਉਹਨਾਂ ਤੱਕ ਪਹੁੰਚਾ ਰਹੇ ਹਾਂ ਜੀ। ਅਸੀਂ ਇਹਦੇ 'ਚ ਹੋਰ ਵੀ ਜਿੰਨੀਆਂ ਵੱਡੀਆਂ ਧਾਰਮਿਕ ਹਸਤੀਆਂ ਨੇ, ਅਸੀਂ ਜਿਹੜੀਆਂ ਹੋਰ ਵੀ ਰਾਜਨੀਤਿਕ ਜਿਹੜੇ ਲੋਕ ਨੇ ਜਿਹੜੇ ਸਾਡੀ ਸਟੇਟ ਤੋਂ ਬਾਹਰ ਬੈਠੇ ਨੇ, ਅਸੀਂ ਹੋਰ ਰਾਜਾਂ ਦੇ ਮਤਲਬ ਕਿ ਮੁੱਖ ਮੰਤਰੀ ਸਾਹਿਬਾਨਾਂ ਨੂੰ ਵੀ ਬੇਨਤੀ ਕਰਾਂਗੇ, ਕਿਉਂਕਿ ਇਹ ਮਹਾਰਾਜ ਦੀ ਕੁਰਬਾਨੀ ਦੀ ਬਦੌਲਤ ਅੱਜ ਆਜ਼ਾਦ ਫਿਜ਼ਾ 'ਚ ਸਾਹ ਲਿੱਤਾ ਜਾ ਰਿਹਾ ਹੈ। ਇਹ ਮਹਾਰਾਜ ਦੇ ਕਾਰਨ ਇਹ ਹੈ ਕਿ ਅੱਜ ਸਾਨੂੰ ਐਡੀ ਵੱਡੀ ਆਜ਼ਾਦੀ ਆਪਣੀ, ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰਾਂ ਨੂੰ ਲੈ ਕੇ ਅਸੀਂ ਆਪਣੇ ਹੱਕਾਂ ਦੇ ਨਾਲ ਇਸ ਧਰਤੀ ਦੇ ਉੱਤੇ ਜਿਉ ਰਹੇ ਹਾਂ। ਅਸੀਂ ਆਪਣੀ ਮਰਜ਼ੀ ਨਾਲ ਆਪਣਾ ਧਰਮ ਹੈ, ਜਿਹੜਾ ਵੀ ਸਾਡਾ ਧਰਮ ਹੈ, ਉਹਨੂੰ ਅਸੀਂ ਪੂਜ ਸਕਦੇ ਹਾਂ, ਮਨਾ ਸਕਦੇ ਹਾਂ। ਸੋ ਇਸੇ ਪਿੱਛੇ ਮਹਾਰਾਜ ਨੂੰ ਹਿੰਦ ਦੀ ਚਾਦਰ ਕਿਹਾ ਜਾ ਰਿਹਾ ਸੀ। ਮਹਾਰਾਜ ਦਾ ਕਲਾਵਾ ਬਹੁਤ ਵੱਡਾ ਹੈ, ਸਾਰੀ ਸ੍ਰਿਸ਼ਟੀ ਮਹਾਰਾਜ ਦੇ ਕਲਾਵੇ ਚ ਆਉਂਦੀ ਹੈ। ਅਸੀਂ ਸਾਰਿਆਂ ਨੂੰ ਤੁਹਾਡੇ ਮਾਧਿਅਮ ਦੇ ਨਾਲ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਸਾਰੇ ਹੀ ਵੱਧ ਚੜ੍ਹ ਕੇ ਸਾਂਝਾ ਕਾਰਜ ਹੈ, ਆਉਣਾ ਚਾਹੀਦਾ ਜੀ। ਦੇਖੋ, ਇਹ ਤਾਂ ਸੰਗਤ ਹੈ ਜੀ, ਸੰਗਤ ਦੇ ਵਿੱਚ ਸਾਰੇ ਹੀ ਆ ਜਾਂਦੇ, ਸਾਰੀ ਸੰਗਤ ਨੂੰ ਇਹਦੇ ਵਿੱਚ ਸ਼ਿਰਕਤ ਕਰਨਾ ਚਾਹੀਦਾ।
ਜਿਵੇਂ ਤੁਸੀਂ ਕਹਿ ਰਹੇ ਹੋ ਵੀ ਅਸੀਂ ਮਤਲਬ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਉਹਨਾਂ ਨੂੰ ਸੁਨੇਹੇ ਲਾਏ ਜਾ ਰਹੇ ਨੇ, ਤੁਹਾਨੂੰ ਨਹੀਂ ਲੱਗਦਾ ਵੀ ਆਹ ਪ੍ਰੈਸ ਕਾਨਫਰੰਸ ਕਰਨ ਤੋਂ ਪਹਿਲਾਂ ਜਾਂ ਇਹ ਪ੍ਰੋਗਰਾਮ ਨੂੰ ਅਨਾਉਂਸ ਕਰਨ ਤੋਂ ਪਹਿਲਾਂ ਉਹਨਾਂ ਨਾਲ ਗੱਲਬਾਤ ਕਰਨੀ ਚਾਹੀਦੀ ਤਾਂ ਕਿ ਨਾਲ ਇਕੱਠੇ ਆਉਂਦੇ ਜੀ?
ਅਸੀਂ ਕਰ ਰਹੇ ਹਾਂ ਜੀ, ਪੈਰਲਲ ਸਾਡੀਆਂ ਸਾਰੀਆਂ ਗੱਲਾਂ ਬਾਤਾਂ ਉਹਨਾਂ ਨਾਲ ਚੱਲ ਰਹੀਆਂ, ਕਿਸੇ ਕਿਸਮ ਦੀ ਕੋਈ ਉਹ ਨਹੀਂ। ਬਲਕਿ ਤੁਸੀਂ ਤਾਂ ਸਾਡੀ ਸਾਰੇ ਜਣੇ, ਮੈਂ ਤਾਂ ਤੁਹਾਡੇ ਮਾਧਿਅਮ ਦੇ ਨਾਲ ਹੱਥ ਜੋੜ ਕੇ ਤੁਹਾਨੂੰ ਬੇਨਤੀ ਕਰਦਾ, ਮੀਡੀਆ ਜਿਹੜਾ ਹੁੰਦਾ ਇਹ ਲੋਕਤੰਤਰ ਦਾ ਚੌਥਾ ਥੰਮ੍ਹ ਹੈ। ਤੁਹਾਡੇ ਮਾਧਿਅਮ ਦੇ ਨਾਲ ਭਾਰਤ ਦੇ 28 ਸੂਬੇ, 8 ਯੂਨੀਅਨ ਟੈਰੀਟਰੀਆਂ ਤੱਕ, ਬਲਕਿ ਦੇਸ਼ਾਂ ਵਿਦੇਸ਼ਾਂ ਤੱਕ ਜਿੱਥੇ ਸੰਗਤ ਗੁਰੂ ਮਹਾਰਾਜ ਨੂੰ ਪਿਆਰ ਕਰਨ ਵਾਲੀ ਬੈਠੀ ਹੈ, ਉਹਨਾਂ ਨੇ ਵੀ ਇਹ ਪ੍ਰੋਗਰਾਮ ਲਾਈਵ।